ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗਰੁੱਪ ਵੱਲੋਂ ਲਗਭਗ ਅੱਧਾ ਕਿਲੋਮੀਟਰ Lunges ਲਾਈ ਜਾਊਗੀ ਤੇ ਜਿਹਦੇ 'ਚ ਅਸੀਂ ਸਾਰੇ ਸਾਥੀ ਸਾਰੇ ਸਹਿਯੋਗ ਕਰਨਗੇ। ਚਲੋ ਵੀ ਸ਼ਾਬਾਸ਼, ਚਲੋ। ਤੇ ਗੋਡਾ ਥੱਲੇ ਲਾਉਣਾ ਵਾ। ਸ਼ਾਬਾਸ਼।
ਸਾਡੇ ਤੋਂ ਸੰਗਦਾ।
ਸ਼ਾਬਾਸ਼।
ਝੋਟਿਆਂ ਜਾ ਕੇ ਫਿਰ ਭੈੜ ਝੋਟਿਆਂ 'ਚ।
ਤੇ ਲਾ ਕੇ ਥੱਲੇ ਖਿੱਚ ਕੰਮ ਨੂੰ। ਦਿਖਾ ਪੱਟਾਂ 'ਚ ਕਿੰਨੀ ਜਾਨ ਆ, ਸਿਆਲੋ ਸਿਆਲ ਕਿਹੜੀ ਖੁਰਾਕ ਖਾਧੀ ਆ।
ਤੇ ਆ ਜਾ ਮੂਹਰੇ।
ਅੱਧਾ ਕਿਲੋਮੀਟਰ Lunges ਲਾਈ ਹੈ ਬਾਈ ਬਿਨਾਂ ਰੁਕੇ। ਸਾਹਮਣੇ ਰਹਿ ਗਏ ਬਸ 20 ਕੁ ਸਟੈਪ। ਵੀਡੀਓ ਬਣਾਉਣ ਦਾ ਮਤਲਬ ਆ ਸਾਰੇ ਪੰਜਾਬੀਆਂ ਨੂੰ ਮੋਟੀਵੇਟ ਕਰਨਾ, ਨਾ ਕਿ ਕਿਸੇ ਨੂੰ ਲਲਕਾਰਨਾ, ਕਿਸੇ ਦਾ ਹੌਸਲਾ ਤੋੜਨਾ, ਹੌਸਲਾ ਜੋੜਨਾ, ਸਾਰੇ ਭਰਾਵਾਂ ਨੂੰ ਨਾਲ ਲਾਉਣਾ। ਅੱਜ ਘੱਟ ਆ, ਕੱਲ੍ਹ ਨੂੰ ਵੱਧ ਜੂਗੀ। ਕਿਸੇ ਨਾਲ ਕੋਈ ਹਾਰ ਜਿੱਤ ਦੀ ਲੜਾਈ ਨਹੀਂ, ਬਸ ਮਿਹਨਤ ਕਰਨੀ ਆ ਹਰ ਰੋਜ਼। ਪੰਜਾਬ ਦੀ ਅਸਲੀ ਤਸਵੀਰ ਦੁਨੀਆ 'ਚ ਜਾਣੀ ਚਾਹੀਦੀ ਆ। ਪੰਜਾਬ ਭਲਵਾਨਾਂ ਕਰਕੇ।
ਲਾ ਤੱਕ ਚੱਲ ਉਧਰ ਚੱਲਦੀ ਉਹ ਲੱਗੇ ਹੋਏ ਆ।
ਮੂਹਰੇ ਤਾਰਾ ਨਾ ਹੰਬਦੇ ਆ ਨਾ ਥੱਕਦੇ ਆ, ਪਟਾਕਾ ਹੀ ਪਾਉਂਦੇ ਆ ਪਟਾਕਾ। ਆ ਜਾ ਆ ਜਾ, ਇਕੱਠੇ ਹੀ ਆਓ। ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਧਾ ਕਿਲੋਮੀਟਰ ਦਾ ਜਿਹੜਾ ਸਾਡਾ ਟਾਰਗੇਟ ਸੀਗਾ Lunges ਦਾ, ਮੈਂ ਤੇ ਵੀਰੇ ਨੇ ਥੋੜਾ ਟਾਈਮ ਪਹਿਲਾਂ ਪੂਰੀ ਕਰਤੀ ਤੇ ਭਰਾਵਾਂ ਨੇ ਥੋੜਾ 5-7 ਮਿੰਟ ਦੇ ਫਰਕ ਨਾਲ ਪੂਰੀ ਕਰਤੀ। ਕਹਿਣ ਦਾ ਮਤਲਬ ਟਾਸਕ ਸੀਗਾ ਸਾਡਾ, ਟਾਸਕ ਪੂਰਾ ਕੀਤਾ, ਅਚੀਵਮੈਂਟ ਆਪਦੀ ਪੂਰੀ ਕੀਤੀ ਆ ਤੇ ਮੈਂ ਸਾਰਿਆਂ ਲਈ ਤਾੜੀਆਂ ਮਾਰਦਾ। ਇਹੀ ਅਸਲੀ ਤਸਵੀਰ ਆ ਪੰਜਾਬ ਦੀ ਆਪਣੇ ਦੀ। ਤੇ ਆਪਾਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੀਏ। ਇਦਾਂ ਦੀਆਂ ਐਕਸਰਸਾਈਜ਼ਾਂ ਦੀਆਂ ਵੀਡੀਓ ਪਾ ਕੇ ਇੱਕ ਦੋ ਚਾਰ ਭਰਾ ਹੋਰ ਜੁੜਨਗੇ ਤੇ ਬਸ ਇਹੀ ਸਾਡਾ ਮੋਟਿਵ ਆ। ਸਾਡਾ ਕੰਮ ਆ ਜੋੜਨਾ, ਸਾਡਾ ਕੰਮ ਆ ਪਿਆਰ ਮੁਹੱਬਤ, ਸਾਰੇ ਭਰਾਵਾਂ ਨੂੰ ਹੌਸਲਾ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।